ਪੰਜੀਆਂ-ਤੀਹਾਂ ਮਿੰਟਾਂ ਵਿੱਚ ਅੱਧਾ ਪਿੰਡ ਇਕੱਠਾ ਹੋ ਗਿਆ। ਦਿਲੋਂ ਨਾ ਚਾਹੁੰਦੀ ਹੋਈ ਵੀ ਸੁਖਬੀਰ ਉੱਠ ਕੇ ਅੰਦਰ ਚਲੀ ਗਈ। ਉਹਦੀ ਥਾਂ ਕੁਲਤਾਰ ਨੇ ਮੱਲ ਲਈ। ਉਹ ਹੱਥਾਂ ਦੀਆਂ ਤਲੀਆਂ ਉੱਤੇ ਘਿਓ ਦੀ ਝਾਸ ਕਰਨ ਲੱਗ ਪਿਆ। ਪੀਤੀ ਹੋਈ ਉਹਨੇ ਵੀ ਸੀ, ਪਰ ਬਹੁਤ ਥੋੜ੍ਹੀ। ਕੁਝ ਵਡੇਰੀ ਉਮਰ ਦੇ ਆਦਮੀ ਆ ਗਏ ਤਾਂ ਬਸੰਤ ਕੌਰ ਤੇ ਰਾਜੋ ਨੇ ਘੁੰਡ ਕੱਢ ਲਏ। ਕੱਥੂ ਨੇ ਆਇਆਂ ਦੇ ਬੈਠਣ ਵਾਸਤੇ ਮੰਜੇ ਡਾਹ ਦਿੱਤੇ। ਅੱਧਾ ਘੰਟਾ ਦਿਨ ਖੜ੍ਹਾ ਸੀ ਜਾਂ ਹਰਨਾਮ ਸਿੰਘ ਡਾਕਟਰ ਨੂੰ ਲੈ ਕੇ ਆ ਪੁੱਜਾ। ਬਸੰਤ ਕੌਰ ਮੰਜੇ ਤੋਂ ਉੱਠਣ ਲੱਗੀ ਤਾਂ ਉਹਦੇ ਸਿਰ ਨੂੰ ਚੱਕਰ ਆ ਗਿਆ। ਉਹ ਡੋਲ ਕੇ ਡਿੱਗਣ ਹੀ ਲੱਗੀ ਸੀ ਜਾਂ ਹਰਨਾਮ ਨੇ ਉਹਨੂੰ ਬਾਹੀਂ ਵਿੱਚ ਸੰਭਾਲ ਲਿਆ। ਮੰਜੇ 'ਤੇ ਪਾ ਦੇ ਸੂ, ਪਾਣੀ ਲਿਆਓ ਕੋਈ, ਮੂੰਹ 'ਤੇ ਛੱਟੇ ਮਾਰੋ। ਇੱਕੇ ਵਾਰ ਕਈ ਆਵਾਜ਼ਾਂ ਆਈਆਂ। ਹਰਨਾਮ ਨੇ ਮਾਂ ਨੂੰ ਲਾਗੇ ਦੇ ਮੰਜੇ 'ਤੇ ਬਹਾ ਦਿੱਤਾ। ਇੰਨੇ ਚਿਰ ਤੱਕ ਬਸੰਤ ਕੌਰ ਨੂੰ ਆਪਣੇ ਆਪ ਹੋਸ਼ ਆ ਗਈ। ਉਹ ਹੱਥ ਨਾਲ ਇਸ਼ਾਰਾ ਕਰਦੀ ਹੋਈ ਬੋਲੀ, ਕੋਈ ਨਹੀਂ ਹਰਨਾਮ, ਮੈਂ ਠੀਕ ਆਂ, ਐਵੇਂ ਚੱਕਰ ਆ ਗਿਆ ਸੀ। ਤੂੰ ਆਪਦੇ ਬਾਪੂ ਨੂੰ ਵੇਖ। ਮਾਂ ਜੀ, ਪਾਣੀ ਪੀਓ ਘੁੱਟ, ਸੁਖਬੀਰ ਨੇ ਗਲਾਸ ਅਗਾਂਹ ਵਧਾਉਂਦਿਆਂ ਕਿਹਾ। ਘੁੰਡ ਵਿੱਚੋਂ ਵੀ ਉਹਦੇ ਹੰਝੂ ਵਗਦੇ ਨਜ਼ਰ ਆ ਰਹੇ ਸਨ। ਅੱਧਾ ਗਲਾਸ ਪਾਣੀ ਪੀ ਕੇ ਬਸੰਤ ਕੌਰ ਨੇ ਆਪਣੇ ਆਪ 'ਤੇ ਕਾਬੂ ਪਾ ਲਿਆ। ਉਹ ਉੱਠਣ ਲੱਗੀ ਤਾਂ ਨਿਹਾਲ ਕੌਰ ਨੇ ਉਹਨੂੰ ਫੜ ਕੇ ਬਹਾ ਲਿਆ। ਡਾਕਟਰ ਨੇ ਪੂਰੀ ਪੜਤਾਲ ਕਰਨ ਪਿੱਛੋਂ ਸਾਰਿਆਂ ਨੂੰ ਹੌਸਲਾ ਦਿੰਦਿਆਂ ਕਿਹਾ, ਘਬਰਾਉਣ ਦੀ ਲੋੜ ਨਹੀਂ, ਦਿਨ ਚੜ੍ਹਦੇ ਤੱਕ ਸਰਦਾਰ ਹੋਰੀਂ ਠੀਕ ਹੋ ਜਾਣਗੇ। ਸਭ ਤੱਤੀ ਸ਼ਰਾਬ ਦਾ ਵਿਗਾੜ ਹੈ, ਚਿੰਤਾ ਵਾਲੀ ਕੋਈ ਗੱਲ ਨਹੀਂ। ਡਾਕਟਰ ਨੇ ਦਵਾਈਆਂ ਵਾਲਾ ਬੈਗ ਖੋਲ੍ਹ ਕੇ ਸਭ ਤੋਂ ਪਹਿਲਾਂ ਟੀਕਾ ਕੀਤਾ। ਉਹ ਇਸ ਭੇਤ ਨੂੰ ਜਾਣਦਾ ਸੀ ਕਿ ਅਨਪੜ੍ਹ ਪੇਂਡੂਆਂ ਦੀ ਤਸੱਲੀ ਵਾਸਤੇ ਟੀਕਾ ਲਾਉਣਾ ਜ਼ਰੂਰੀ ਹੈ। ਟੀਕਾ, ਹਰ ਬਿਮਾਰੀ ਵਾਸਤੇ ਟੀਕਾ, ਭਾਵੇਂ ਕਿਸੇ ਦਵਾਈ ਦਾ ਵੀ ਹੋਵੇ। ਕੁਝ ਉਹਨੇ ਗੋਲੀਆਂ ਦਿੱਤੀਆਂ। ਸਰਦਾਰ ਹਰਨਾਮ ਸਿੰਘ, ਡਾਕਟਰ ਨੇ ਐਨਕ ਨੂੰ ਸੱਜੇ ਹੱਥ ਵਿੱਚ ਫੜ ਕੇ ਕਿਹਾ, ਤਿੰਨ-ਤਿੰਨ ਘੰਟੇ ਪਿੱਛੋਂ ਦੋ-ਦੋ ਗੋਲੀਆਂ ਦਿੰਦੇ ਰਹਿਣਾ, ਦਿਨ ਚੜ੍ਹਦੇ ਤੱਕ ਇਹ ਠੀਕ ਹੋ ਜਾਣਗੇ। ਚਿੰਤਾ ਵਾਲੀ ਗੱਲ ਕੋਈ ਨਹੀਂ। ਲੋੜ ਸਮਝੋ ਤਾਂ ਭਲਕੇ ਹੋਰ ਦਵਾਈ ਮੰਗਵਾ ਲੈਣੀ। ਪਾਣੀ ਦੀ ਟਕੋਰ ਚੰਗੀ ਹੈ, ਬਿਹਤਰ ਹੈ ਇਹਨਾਂ ਦਾ ਮੰਜਾ ਅੰਦਰ ਕਰ ਦਿਓ। ਹੋ ਸਕਦਾ ਹੈ ਇਹਨਾਂ ਨੂੰ ਪੂਰੀ ਹੋਸ਼ ਆਉਣ ਵਿੱਚ ਪੰਜ-ਛੇ ਘੰਟੇ ਲੱਗ ਜਾਣ। ਇਹ ਸਾਰੀ ਰਾਤ ਵੀ ਟਿਕੇ ਰਹਿਣ ਤਾਂ ਚਿੰਤਾ ਨਹੀਂ ਕਰਨੀ, ਫਿਕਰ ਵਾਲੀ ਕੋਈ ਗੱਲ ਨਹੀਂ। ਸਭ ਨੂੰ ਹੌਸਲਾ ਦੇ ਕੇ ਤੇ ਫੀਸ ਦੀ ਰਕਮ ਜੇਬ ਵਿੱਚ ਪਾ ਕੇ ਡਾਕਟਰ ਚਲਾ ਗਿਆ। ਕੱਥੂ ਉਹਦੇ ਨਾਲ ਘੋੜੀ ਮੋੜਨ ਵਾਸਤੇ ਤੁਰ ਗਿਆ। ਮੌਸਮ ਸਿਆਲ ਦਾ ਸੀ। ਲੱਖਾ ਸਿੰਘ ਦਾ ਮੰਜਾ ਡਿਉਢੀ ਵਿੱਚ ਕਰ ਦਿੱਤਾ। ਠੰਡ ਉੱਤਰ ਆਈ ਜਾਣ ਕੇ ਪਾਣੀ ਦੀ ਟਕੋਰ ਬੰਦ ਕਰ ਦਿੱਤੀ, ਪਰ ਤਲੀਆਂ ਝੱਸਣੀਆਂ ਜਾਰੀ ਰੱਖੀਆਂ। ਰਾਤ ਦੇ ਦਸ ਵੱਜ ਗਏ। ਸਹਿਜ-ਸਹਿਜ ਸਾਰੇ ਗਵਾਂਢੀ ਚਲੇ ਗਏ। ਅਮਲੀ ਨੱਥਾ ਸਿੰਘ, ਉਹਦੀ ਘਰਵਾਲੀ ਤੇ ਕੁਲਤਾਰ ਅਜੇ ਵੀ ਬੈਠੇ ਸਨ। ਅਮਲੀ ਤੇ ਨਿਹਾਲ ਕੌਰ ਆਪਣੇ ਪੁੱਤਰ ਦੀ ਗਲਤੀ ਕਾਰਨ ਮਾਫ਼ੀ ਮੰਗਣਾ ਚਾਹੁੰਦੇ ਸਨ, ਪਰ ਉਹਨਾਂ ਨੂੰ ਸੁੱਝਦਾ ਨਹੀਂ ਸੀ ਕਿ ਉਹ ਕਹਿਣ ਕੀ। ਅੰਤ ਝਿਜਕ-ਝਿਜਕ ਕੇ ਅਮਲੀ ਨੇ ਕਿਹਾ, ਹਰਨਾਮ ਸਿਆਂ ਪੁੱਤ, ਮੈਂ ਮੰਨਦਾਂ ਪਈ ਕੁਲਤਾਰ ਦੀ ਗਲਤੀ ਏ, ਤੂੰ ਇਹਦਾ ਵੱਡਾ ਭਰਾ ਏਂ। ਆਪ ਇਹਨੂੰ ਜੋ ਮਰਜ਼ੀ ਉਹ ਚੰਗੀ ਮਾੜੀ ਆਖ ਲਈਂ, ਪਰ ਕਿਸੇ ਦੀ ਚੁੱਕਣਾ ਮਗਰ ਨਾ ਜਾਵੀਂ। ਵਾਹਿਗੁਰੂ ਕਰੇ ਦਿਨ ਚੜ੍ਹਦੇ ਤੱਕ ਸ਼ਾਹ ਤਕੜਾ ਹੋ ਜਾਏ, ਮੈਂ ਆਪ ਇਹ ਤੋਂ ਮਾਫ਼ੀ ਮੰਗ ਲਵਾਂਗਾ। ਬਾਬਾ ਅਮਲੀਆ, ਤੂੰ ਕਿਸ ਗੱਲ ਦਾ ਫਿਕਰ ਕਰਦਾ ਏਂ? ਸਾਡੇ ਦਿਲ ਵਿੱਚ ਕੋਈ ਗੱਲ ਨਹੀਂ, ਹਰਨਾਮ ਸਿੰਘ ਨੇ ਬੜੀ ਗੰਭੀਰਤਾ ਨਾਲ ਕਿਹਾ। ਕੁਲਤਾਰ ਤੇ ਉਹਦਾ ਮਾਂ-ਪਿਓ ਅੱਧੀ ਰਾਤ ਨਾਲ ਉੱਥੋਂ ਉੱਠ ਕੇ ਘਰ ਨੂੰ ਗਏ ਤੇ ਪਿੱਛੇ ਰਹਿ ਗਏ ਘਰ ਦੇ ਜੀਅ। ਸੁਖਬੀਰ ਨੇ ਬੱਚਿਆਂ ਨੂੰ ਖੁਆ ਪਿਆ ਕੇ ਸੁਆ ਦਿੱਤਾ। ਬੱਚੇ ਵੀ ਉਦਾਸ ਸਨ। ਉਹ ਵਾਰ-ਵਾਰ ਸੁਖਬੀਰ ਨੂੰ ਪੁੱਛਦੇ, ਬੀਬੀ, ਬਾਪੂ ਜੀ ਨੂੰ ਕੀ ਹੋਇਆ ਏ? ਉਹ ਚੁੱਪ ਕਰਕੇ ਕਿਉਂ ਪਏ ਨੇ? ਦਿਨ ਨੂੰ ਠੀਕ ਹੋ ਜਾਣਗੇ, ਹੁਣ ਸੌਂ ਜੋ ਤੁਸੀਂ। ਲਾਰਾ ਲਾ ਕੇ ਸੁਖਬੀਰ ਨੇ ਦੋਹਾਂ ਨੂੰ ਸੁਆ ਦਿੱਤਾ। ਮਾਂ ਜੀ, ਉੱਠੋ, ਥੋੜ੍ਹਾ ਬਹੁਤਾ ਖਾ ਲਵੋ ਤੇ ਪਲਕ ਲੱਕ ਸਿੱਧਾ ਕਰ ਲਵੋ। ਸੁਖਬੀਰ ਨੇ ਕੋਲ ਆ ਕੇ ਸੱਸ ਦੇ ਗੋਡੇ ਤੇ ਹੱਥ ਧਰ ਕੇ ਕਿਹਾ। ਸੁਖਬੀਰ, ਮੈਨੂੰ ਭੁੱਖ ਨਹੀਂ, ਤੁਸੀਂ ਖਾ ਕੇ ਦੋ ਘੜੀਆਂ ਸੌਂ ਜਾਓ। ਜਾ ਰਾਜੋ, ਤੂੰ ਵੀ ਬੁਰਕੀ ਖਾ ਤੇ ਪਲ ਆਰਾਮ ਕਰ। ਬਸੰਤ ਕੌਰ ਦੀ ਆਵਾਜ਼ ਬੜੀ ਸ਼ਾਂਤ ਸੀ। ਸਰਦਾਰਨੀ, ਮੇਰੇ ਸੰਘੋਂ ਬੁਰਕੀ ਲੰਘ ਜਾਵੇਗੀ? ਜਿੰਨਾ ਚਿਰ ਤੂੰ ਨਹੀਂ ਖਾਵੇਂਗੀ, ਮੈਂ ਵੀ ਨਹੀਂ ਖਾ ਸਕਦੀ। ਸੁਖਬੀਰ, ਜਾਓ, ਤੁਸੀਂ ਖਾ ਕੇ ਪੈ ਜਾਓ ਪਲ, ਅਸੀਂ ਦੋਵੇਂ ਬੈਠੀਆਂ। ਅੱਜ ਜਰਨੈਲ ਤੇ ਸਰਵਣ ਦੋਵੇਂ ਸ਼ਹਿਰੋਂ ਨਹੀਂ ਮੁੜੇ, ਆਂਹਦੇ ਸੀ ਰਾਤ ਤਮਾਸ਼ਾ ਵੇਖਣਾ ਏ। ਬਸੰਤ ਕੌਰ ਦੇ ਜ਼ੋਰ ਦੇਣ ਉੱਤੇ ਹਰਨਾਮ ਤੇ ਸੁਖਬੀਰ ਦੋ ਘੜੀਆਂ ਮੰਜਿਆਂ ਤੇ ਜਾ ਪਏ। ਪਿੱਛੇ ਰਹਿ ਗਈਆਂ ਰਾਜੋ ਤੇ ਬਸੰਤ ਕੌਰ। ਡੁੱਡਾ ਵੀ ਮਾਲ ਅੰਦਰ ਬੰਨ੍ਹ ਕੇ ਡਿਉਢੀ ਦੇ ਬਾਹਰਲੇ ਬੂਹੇ ਅੱਗੇ ਆ ਬੈਠਾ ਸੀ। ਸਾਰੇ ਦਿਨ ਦੇ ਕੰਮ ਦਾ ਭੰਨਿਆ ਹੋਇਆ ਉਹ ਉਂਘਲਾ ਰਿਹਾ ਸੀ। ਬਸੰਤ ਕੌਰ ਦੀ ਨਿਗਾਹ ਡੁੱਡੇ ਉੱਤੇ ਪਈ ਤਾਂ ਉਹਨੂੰ ਤਰਸ ਆ ਗਿਆ। ਜਿੰਨੇ ਸਬਰ ਨਾਲ ਉਹ ਆਪਣਾ ਦੁੱਖ ਜਰ ਸਕਦੀ ਸੀ, ਦੂਸਰੇ ਦਾ ਨਹੀਂ। ਡੁੱਡਿਆ, ਜਾ ਸੌਂ ਜਾ ਕੇ, ਭਲਕੇ ਸਾਰਾ ਦਿਨ ਫੇਰ ਕੰਮ ਕਰਨਾ ਈ। ਸਰਦਾਰ ਹੋਰੀਂ ਤਕੜੇ ਨੇ ਹੁਣ। ਸਰਦਾਰਨੀ, ਤੇਰੇ ਪੈਰਾਂ ਸਦਕਾ ਰੱਬ ਇਹਨਾਂ ਦੀ ਜਾਨ ਬਖ਼ਸ਼ ਜਾਵੇ। ਗੁਰੂ ਕਰੇ ਇਹ ਰਹਿੰਦੀ ਦੁਨੀਆਂ ਤੱਕ ਸਾਡੇ ਸਿਰ ਤੇ ਰਹਿਣ। ਕਹਿੰਦਾ ਹੋਇਆ ਡੁੱਡਾ ਉੱਠ ਕੇ ਆਪਣੇ ਅੰਦਰ ਜਾ ਪਿਆ। ਦੋ ਘੰਟਿਆਂ ਬਾਅਦ ਸੁਖਬੀਰ ਫੇਰ ਆਈ। ਮਾਂ ਜੀ, ਮੈਂ ਬਹਿੰਦੀ ਆਂ, ਤੁਸੀਂ ਪਲਕ ਆਰਾਮ ਕਰ ਲਵੋ। ਉੱਠੋ, ਮੰਨੋ ਮੇਰੀ। ਪੁੱਤ, ਕੀ ਤੂੰ ਸਮਝਦੀ ਏਂ ਮੈਨੂੰ ਨੀਂਦ ਆ ਜਾਵੇਗੀ? ਨੀਂਦ ਨਾ ਸਹੀ, ਪਰ ਲੱਕ ਤਾਂ ਸਿੱਧਾ ਕਰ ਲਵੋਗੇ। ਨਹੀਂ, ਮੇਰਾ ਜੇਰਾ ਨਹੀਂ ਪੈਂਦਾ ਇਹਨਾਂ ਨੂੰ ਛੱਡ ਕੇ ਉੱਠਣ ਤੇ। ਜਾ, ਸੌਂ ਜਾ ਤੂੰ, ਤੜਕੇ ਉੱਠ ਕੇ ਫੇਰ ਘਰ ਦਾ ਕਰਨਾ ਈ। ਜਾ ਬੀਬਾ ਪੁੱਤ। ਬਸੰਤ ਕੌਰ ਨੇ ਨੂੰਹ ਦਾ ਸਿਰ ਪਲੋਸਦਿਆਂ ਕਿਹਾ। ਸੁਖਬੀਰ ਚਲੀ ਗਈ। ਰਾਜੋ ਤੇ ਬਸੰਤ ਕੌਰ ਉਵੇਂ ਬੈਠੀਆਂ ਰਹੀਆਂ। ਹੁਣ ਲੱਖਾ ਸਿੰਘ ਦਾ ਸਾਹ ਅੱਗੇ ਨਾਲੋਂ ਸਾਫ਼ ਆ ਰਿਹਾ ਸੀ। ਰਾਤ ਦੇ ਤਿੰਨ ਕੁ ਵਜੇ ਉਹ ਇੱਕ ਦੋ ਵਾਰ ਹਿੱਲਿਆ। ਬਸੰਤ ਕੌਰ ਉਹਦੇ ਉੱਤੇ ਝੁਕ ਗਈ। ਹਰਨਾਮ ਦਾ ਬਾਪੂ, ਹੋਸ਼ ਕਰੋ ਖਾਂ, ਪਾਣੀ ਦਿਆਂ? ਹੂੰ।
ਹੂੰ, ਪਾਣੀ, ਲੱਖਾ ਸਿੰਘ ਨੇ ਧੀਮੀ ਜਿਹੀ ਆਵਾਜ਼ ਵਿੱਚ ਕਿਹਾ। ਬਸੰਤ ਕੌਰ ਦੀ ਆਵਾਜ਼ ਉਹਨੇ ਨਹੀਂ ਸੀ ਸੁਣੀ। ਲਓ ਪਾਣੀ। ਬਸੰਤ ਕੌਰ ਨੇ ਦੋ ਚਾਰ ਚਮਚੇ ਉਹਦੇ ਮੂੰਹ ਵਿੱਚ ਪਾ ਦਿੱਤੇ। ਇਉਂ ਕੁਝ ਨਹੀਂ ਬਣਦਾ, ਗਲਾਸ ਭਰ ਕੇ ਦਿਓ, ਲੱਖਾ ਸਿੰਘ ਨੇ ਉੱਠਣ ਦਾ ਯਤਨ ਕਰਦਿਆਂ ਕਿਹਾ। ਬਸੰਤ ਕੌਰ ਨੇ ਧੌਣ ਪਿੱਛੇ ਹੱਥ ਦੇ ਕੇ ਲੱਖਾ ਸਿੰਘ ਨੂੰ ਬੈਠਣ ਵਿੱਚ ਮਦਦ ਦਿੱਤੀ। ਖੱਬੀ ਬਾਂਹ ਉਹਦੀ ਕੰਡ ਪਿੱਛੇ ਵਲ ਕੇ ਪਾਣੀ ਦਾ ਗਲਾਸ ਉਹਦੇ ਮੂੰਹ ਨੂੰ ਲਾ ਦਿੱਤਾ। ਹਾ। ਪਾਣੀ ਪੀ ਕੇ ਲੱਖਾ ਸਿੰਘ ਨੇ ਕੁਝ ਸ਼ਾਂਤੀ ਮਹਿਸੂਸ ਕਰਦਿਆਂ ਕਿਹਾ, ਲੰਮਾ ਪਾ ਦਿਓ ਮੈਨੂੰ। ਬਸੰਤ ਕੌਰ ਨੇ ਦੋਹਾਂ ਹੱਥਾਂ ਨਾਲ ਫੜ ਕੇ ਉਹਨੂੰ ਮੰਜੇ 'ਤੇ ਲਿਟਾ ਦਿੱਤਾ। ਹਰਨਾਮ, ਤੇਰੀ ਮਾਂ ਕਿੱਥੇ ਆ? ਲੱਖਾ ਸਿੰਘ ਨੇ ਸਮਝਿਆ ਕਿ ਉਹਨੂੰ ਪਾਣੀ ਪਿਆਉਣ ਵਾਲਾ ਹਰਨਾਮ ਹੈ। ਮੈਂ ਵੇਖਾਂ ਤੁਹਾਡੇ ਕੋਲ, ਹਰਨਾਮ ਸੁੱਤਾ ਪਿਆ ਏ, ਉਹਨੂੰ ਬੁਲਾਵਾਂ? ਬਸੰਤ ਕੌਰ ਨੇ ਪਤੀ ਉੱਤੇ ਝੁਕ ਕੇ ਕਿਹਾ। ਤੂੰ ਹਰਨਾਮ ਦੀ ਮਾਂ? ਲੱਖਾ ਸਿੰਘ ਨੇ ਸ਼ੰਕਾ ਨਿਵਰਤ ਕਰਨ ਵਾਸਤੇ ਪੁੱਛਿਆ। ਨਾਲ ਹੀ ਉਹਨੇ ਪਤਨੀ ਦਾ ਹੱਥ ਫੜ ਕੇ ਆਪਣੀ ਹਿੱਕ ਉੱਤੇ ਦਬਾ ਲਿਆ। ਹਾਂ, ਮੈਂ ਨਾਮੇ ਦੀ ਮਾਂ ਆਂ। ਆ ਵੇਖਾਂ ਤੁਹਾਡੇ ਕੋਲ, ਅੱਖਾਂ ਖੋਲ੍ਹ ਕੇ ਵੇਖੋ ਨਾ, ਵੇਖੋ ਖਾਂ ਮੇਰੇ ਵੱਲ, ਬਸੰਤ ਕੌਰ ਨੇ ਪੱਲੇ ਨਾਲ ਅੱਖਾਂ ਪੂੰਝ ਕੇ ਕਿਹਾ। ਅਚਨਚੇਤ ਬਸੰਤ ਕੌਰ ਦੀ ਨਿਗਾਹ ਰਾਜੋ ਉੱਤੇ ਜਾ ਪਈ। ਉਹ ਧਰਤੀ ਉੱਤੇ ਨੱਕ ਰਗੜ ਰਹੀ ਸੀ ਤੇ ਨਾਲ ਹੀ ਉਹਦੇ ਅੰਦਰੋਂ ਹੌਂਕੇ ਉੱਠ ਰਹੇ ਸਨ। ਰਾਜੋ, ਸਿਰ ਚੁੱਕ ਉਤਾਂਹ, ਵਾਹਿਗੁਰੂ ਦਾ ਧੰਨਵਾਦ ਕਰ, ਰਾਜੋ ਦੇ ਦਿਲ ਦੀ ਸਮਝ ਕੇ ਬਸੰਤ ਕੌਰ ਨੇ ਉਹਨੂੰ ਹੌਸਲਾ ਦਿੰਦਿਆਂ ਕਿਹਾ। ਸਰਦਾਰਨੀ, ਸਭ ਕੁਝ ਤੇਰੇ ਸਿਦਕ ਸਦਕਾ ਏ, ਇਹ ਬਚ ਗਏ ਨੇ। ਮੈਂ ਮੈਂ ਰੋ ਨਹੀਂ ਰਹੀ, ਇਹ ਤਾਂ ਐਵੇਂ। ਰਾਜੋ ਨੂੰ ਔੜਿਆ ਕੁਝ ਨਾ ਕਿ ਅਗਾਂਹ ਕੀ ਕਹੇ। ਮੈਂ ਸਮਝਦੀ ਆਂ ਸਭ ਕੁਝ, ਜਾ ਹੁਣ ਤੂੰ ਸੌਂ। ਨਹੀਂ ਸਰਦਾਰਨੀ, ਮੇਰਾ ਜੀਅ ਨਹੀਂ ਕਰਦਾ ਉੱਠਣ ਤੇ, ਰਾਜੋ ਨੇ ਸਿਰ ਫੇਰਦਿਆਂ ਕਿਹਾ। ਨਾਲ ਹੀ ਉਹਨੇ ਪੱਲੇ ਨਾਲ ਅੱਖਾਂ ਦੇ ਹੰਝੂ ਪੂੰਝ ਲਏ। ਨਾਮੇ ਦੀ ਮਾਂ, ਲੱਖਾ ਸਿੰਘ ਨੇ ਉਵੇਂ ਅੱਖਾਂ ਮੀਟੀ ਕਿਹਾ, ਮੈਂ ਘਰ ਆਂ ਨਾ? ਹਾਂ ਘਰ, ਅਸੀਂ ਸਾਰੇ ਤੁਹਾਡੇ ਕੋਲ ਆਂ, ਘਬਰਾਓ ਨਾ, ਤੁਸੀਂ ਠੀਕ ਹੋ, ਬਸੰਤ ਕੌਰ ਨੇ ਪਤੀ ਦੇ ਮੱਥੇ ਉੱਤੇ ਪਿਆਰ ਨਾਲ ਹੱਥ ਫੇਰਦਿਆਂ ਕਿਹਾ। ਮੈਥੋਂ ਗਲਤੀ ਹੋ ਗਈ, ਮੈਂ ਬਹੁਤੀ ਪੀ ਗਿਆ। ਵਿਚਾਰੇ ਕੁਲਤਾਰ ਦਾ ਕੋਈ ਕਸੂਰ ਨਹੀਂ, ਮੈਂ ਜਾਣ ਬੁੱਝ ਕੇ ਪੀਂਦਾ ਗਿਆ। ਮੁੜ ਕੇ ਮੈਨੂੰ ਕੋਈ ਹੋਸ਼ ਨਹੀਂ ਕਿ ਕੀ ਹੋਇਆ। ਬਸੰਤ ਕੌਰ ਦੇ ਚਿਹਰੇ ਵੱਲ ਤੱਕੇ ਬਿਨਾਂ ਲੱਖਾ ਸਿੰਘ ਕਹਿੰਦਾ ਗਿਆ, ਕੁਝ ਨਹੀਂ ਹੋਇਆ, ਹਰਨਾਮ ਤੇ ਕੁਲਤਾਰ ਤੁਹਾਨੂੰ ਘਰ ਲੈ ਆਏ ਸਨ, ਹੁਣ ਤੁਸੀਂ ਠੀਕ ਹੋ। ਕੁਝ ਮਿੰਟ ਫਿਰ ਚੁੱਪ ਵਰਤੀ ਰਹੀ। ਲੱਖਾ ਸਿੰਘ ਹੌਲੀ-ਹੌਲੀ ਬਸੰਤ ਕੌਰ ਦੇ ਹੱਥ ਨੂੰ ਪਲੋਸਦਾ ਰਿਹਾ। ਕੁਝ ਚਿਰ ਪਿੱਛੋਂ ਉਹਨੇ ਹੌਸਲਾ ਕਰਕੇ ਕਿਹਾ, ਹਰਨਾਮ ਦੀ ਮਾਂ, ਉਂਝ ਤੂੰ ਮੈਨੂੰ ਮਾਫ਼ ਕਰ ਦਿੱਤਾ ਏ ਨਾ? ਕਿਹੋ ਜਿਹੀਆਂ ਗੱਲਾਂ ਕਰਦੇ ਓ, ਚੁੱਪ ਕਰਕੇ ਸੌਂ ਜਾਓ।
ਹੱਛਾ, ਮੈਨੂੰ ਪਾਣੀ ਪਿਆ, ਮੇਰਾ ਕਲੇਜਾ ਸੜੀ ਜਾ ਰਿਹਾ ਏ। ਪਾਣੀ ਦਾ ਇੱਕ ਗਲਾਸ ਹੋਰ ਪੀ ਕੇ ਲੱਖਾ ਸਿੰਘ ਪਾਸਾ ਪਰਤ ਕੇ ਪੈ ਗਿਆ। ਬਸੰਤ ਕੌਰ ਉੱਠ ਕੇ ਲਾਗੇ ਪਈ ਕੁਰਸੀ 'ਤੇ ਬਹਿ ਗਈ। ਲੱਖਾ ਸਿੰਘ ਸੌਂ ਗਿਆ। ਬਸੰਤ ਕੌਰ ਉਵੇਂ ਕੁਰਸੀ 'ਤੇ ਬੈਠੀ ਉਗਲਾਉਂਦੀ ਰਹੀ। ਰਾਜੋ ਪੈਂਦ ਦੇ ਪਾਵੇ 'ਤੇ ਸਿਰ ਰੱਖ ਕੇ ਸੌਂ ਗਈ। ਦੁੱਧ ਰਿੜਕਣ ਦਾ ਵੇਲਾ ਹੋ ਗਿਆ। ਸੁਖਬੀਰ ਉੱਠ ਕੇ ਆਈ। ਉਹਨੇ ਝੁਕ ਕੇ ਵੇਖਿਆ, ਲੱਖਾ ਸਿੰਘ ਸੁੱਤਾ ਪਿਆ ਸੀ। ਉਹਦਾ ਸਾਹ ਠੀਕ ਚੱਲ ਰਿਹਾ ਸੀ। ਉਹਦੇ ਚਿਹਰੇ ਦਾ ਰੰਗ ਵੀ ਚੰਗਾ ਸੀ। ਸੁਖਬੀਰ ਦੇ ਮਨ ਨੂੰ ਕੁਝ ਸ਼ਾਂਤੀ ਹੋਈ। ਫਿਰ ਉਹਨੇ ਸੱਸ ਦੇ ਕੰਨ ਕੋਲ ਮੂੰਹ ਲੈ ਜਾ ਕੇ ਹੌਲੀ ਜਿਹੀ ਕਿਹਾ, "ਮਾਂ ਜੀ, ਅੰਦਰ ਗੁੱਡੀ ਨਾਲ ਜਾ ਪਵੋ, ਬਾਪੂ ਜੀ ਸੌਂ ਗਏ ਨੇ। ਰੱਬ ਨੇ ਭਲੀ ਕੀਤੀ ਏ, ਤੁਸੀਂ ਪਲ ਆਰਾਮ ਕਰ ਲਵੋ।" "ਸੁਖਬੀਰ," ਬਸੰਤ ਕੌਰ ਨੇ ਪਹਿਲਾਂ ਪਤੀ ਦੇ ਤੇ ਫਿਰ ਨੂੰਹ ਦੇ ਮੂੰਹ ਵੱਲ ਵੇਖ ਕੇ ਕਿਹਾ, "ਮੈਂ ਠੀਕ ਆਂ, ਤੂੰ ਦੁੱਧ ਸੰਭਾਲ ਜਾ ਕੇ। ਗੁੱਡੀ ਜਾਗ ਪਵੇ ਤਾਂ ਮੈਨੂੰ ਇੱਥੇ ਫੜਾ ਜਾਵੀਂ, ਜਾ ਤੂੰ।" ਬਸੰਤ ਕੌਰ ਤੇ ਲੱਖਾ ਸਿੰਘ ਦੇ ਚੱਲ ਰਹੇ ਸਬੰਧ ਤੋਂ ਸਾਰੇ ਜੀਅ ਜਾਣੂ ਸਨ। ਲੱਖਾ ਸਿੰਘ ਦੀ ਵਧੀਕੀ ਨੂੰ ਵੀ ਸਾਰੇ ਮੰਨਦੇ ਸਨ। ਇਸ ਹਾਲਤ ਵਿੱਚ ਵੀ ਬਸੰਤ ਕੌਰ ਦੀ ਇਹ ਪਤੀ ਭਗਤੀ ਵੇਖ ਕੇ ਜਵਾਨ ਸੁਖਬੀਰ ਹੈਰਾਨ ਰਹਿ ਗਈ। ਉਹਨੇ ਮਨ ਵਿੱਚ ਹੀ ਸੱਸ ਨੂੰ ਸੀਸ ਝੁਕਾਇਆ ਤੇ ਆਪਣੇ ਕੰਮ ਜਾ ਲੱਗੀ। ਲੱਖਾ ਸਿੰਘ ਦੀ ਅੱਖ ਵਾਹਵਾ ਦਿਨ ਚੜ੍ਹੇ ਖੁੱਲ੍ਹੀ। ਘਰ ਦੇ ਸਾਰੇ ਜੀਅ ਜਾਗ ਕੇ ਆਪਣੇ ਕੰਮਾਂ ਵਿੱਚ ਰੁੱਝ ਗਏ ਸਨ। ਬਸੰਤ ਕੌਰ ਅਜੇ ਵੀ ਲਾਗੇ ਕੁਰਸੀ 'ਤੇ ਬੈਠੀ ਸੀ। ਪਿੰਡ ਦੇ ਪੰਜ ਸੱਤ ਆਦਮੀ ਵੀ ਪਤਾ ਲੈਣ ਆਏ ਮੁੜ ਗਏ ਸਨ। ਹਰਨਾਮ ਲਾਗੇ ਮੰਜੇ 'ਤੇ ਬੈਠਾ ਲੱਖਾ ਸਿੰਘ ਦੇ ਜਾਗਣ ਦੀ ਉਡੀਕ ਕਰ ਰਿਹਾ ਸੀ। ਅੰਗੜਾਈ ਲੈ ਕੇ ਲੱਖਾ ਸਿੰਘ ਨੇ ਅੱਖਾਂ ਖੋਲ੍ਹੀਆਂ। ਸਭ ਤੋਂ ਪਹਿਲਾਂ ਉਹਦੀ ਨਿਗਾਹ ਹਰਨਾਮ ਉੱਤੇ ਪਈ। "ਬਾਪੂ, ਸੁਣਾ ਹੁਣ ਕੀ ਹਾਲ ਏ?" ਹਰਨਾਮ ਨੇ ਥੋੜ੍ਹਾ ਜਿਹਾ ਅੱਗੇ ਝੁਕ ਕੇ ਪੁੱਛਿਆ। "ਠੀਕ ਹਾਂ," ਲੱਖਾ ਸਿੰਘ ਨੇ ਛੋਟਾ ਜਿਹਾ ਉੱਤਰ ਦਿੱਤਾ। "ਤੇਰੀ ਮਾਂ ਕਿੱਥੇ ਆ?" "ਮੈਂ ਆ ਵੇਖਾਂ ਬੈਠੀ," ਹਰਨਾਮ ਦੀ ਥਾਂ ਬਸੰਤ ਕੌਰ ਨੇ ਉੱਤਰ ਦਿੱਤਾ। "ਬਾਪੂ, ਜਿਵੇਂ ਅਸਾਂ ਰਾਤ ਕੱਟੀ ਏ, ਰੱਬ ਜਾਣਦਾ ਏ। ਬੇਬੇ ਨੇ ਸਾਰੀ ਰਾਤ ਤੇਰੇ ਸਰ੍ਹਾਣੇ ਬੈਠਿਆਂ ਗੁਜ਼ਾਰ ਦਿੱਤੀ ਏ।" "ਓਏ, ਇਹ ਤਾਂ ਹੈ ਈ ਥੋੜ੍ਹ ਦਿਲੀ।" ਹਰਨਾਮ ਦੀ ਗੱਲ ਟੁੱਕ ਕੇ ਲੱਖਾ ਸਿੰਘ ਰਾਹ ਵਿੱਚੋਂ ਹੀ ਬੋਲ ਪਿਆ, "ਭਲਾ ਮੇਰਾ ਕੀ ਵਿਗੜਿਆ ਸੀ? ਐਵੇਂ ਦੋ ਘੁੱਟਾਂ ਵਧੇਰੇ ਪੀ ਬੈਠਾ ਸਾਂ।" "ਹਾਂ, ਠੀਕ ਏ, ਤੇਰਾ ਕੁਝ ਨਹੀਂ ਵਿਗੜਿਆ, ਸਿਰਫ਼।" ਹਰਨਾਮ ਨੇ ਰਾਤ ਦੀ ਸਾਰੀ ਵਾਰਤਾ ਕਹਿ ਸੁਣਾਈ। ਅਖ਼ੀਰ 'ਤੇ ਉਹਨੇ ਬੜੀ ਗੰਭੀਰਤਾ ਨਾਲ ਕਿਹਾ, "ਬਾਪੂ, ਇੱਕ ਗੱਲ ਆਖਾਂ?" "ਹਾਂ, ਆਖ, ਸਿਆਣੇ ਪੁੱਤਰ ਨੂੰ ਸਲਾਹ ਦੇਣ ਦਾ ਹੱਕ ਏ।" ਲੱਖਾ ਸਿੰਘ ਨੇ ਥੋੜ੍ਹਾ ਜਿਹਾ ਵਿਅੰਗ ਨਾਲ ਕਿਹਾ। ਉਹਨੇ ਸਮਝਿਆ ਹਰਨਾਮ ਉਹਨੂੰ ਸ਼ਰਾਬ ਛੱਡਣ ਵਾਸਤੇ ਕਹਿਣਾ ਚਾਹੁੰਦਾ ਹੈ। "ਮੈਂ ਉਹਨਾਂ ਪੁੱਤਰਾਂ ਵਿੱਚੋਂ ਨਹੀਂ, ਸਿੱਖ ਮੱਤ ਦੇਣਾ ਮਾਪਿਆਂ ਦਾ ਕੰਮ ਏ, ਪੁੱਤਰਾਂ ਦਾ ਨਹੀਂ।" ਹਰਨਾਮ ਸਿੰਘ ਨੇ ਕੁਝ ਜੋਸ਼ ਵਿੱਚ ਆ ਕੇ ਕਿਹਾ, "ਜੋ ਸਾਡੇ ਸਾਰਿਆਂ ਨਾਲ ਵਾਪਰੀ ਏ ਤੇ ਖ਼ਾਸ ਕਰ ਜੋ ਬੇਬੇ ਦੀ ਜਾਨ 'ਤੇ ਬੀਤੀ ਏ, ਉਹਦਾ ਸਿੱਟਾ ਮੈਂ ਅੱਜ ਤੋਂ ਸ਼ਰਾਬ ਛੱਡੀ। ਸੂਰਜ ਚੜ੍ਹਦੇ ਦੀ ਥਾਂ ਲਹਿੰਦਿਓਂ ਚੜ੍ਹਨ ਲੱਗ ਪਵੇ, ਪਰ ਹਰਨਾਮ ਸ਼ਰਾਬ ਨਹੀਂ ਪੀਵੇਗਾ। ਮਰਦਾਂ ਵਾਲਾ ਕੌਲ ਹੋਇਆ।" ਹਰਨਾਮ ਦੇ ਚਿਹਰੇ ਉੱਤੇ ਕਿਸੇ ਅਡੋਲ ਯੋਧੇ ਵਾਲੀ ਦ੍ਰਿੜ੍ਹਤਾ ਝਲਕ ਰਹੀ ਸੀ। "ਇਹਦਾ ਮਤਲਬ ਤੂੰ ਮੈਨੂੰ ਸ਼ਰਾਬ ਛੱਡਣ ਵਾਸਤੇ ਕਹਿੰਦਾ ਏਂ? ਲੱਖਾ ਸਿੰਘ ਨੇ ਕੁਝ ਮੁਸਕਰਾਉਂਦਿਆਂ ਕਿਹਾ। ਨਾਲ ਹੀ ਉਹ ਉੱਠ ਕੇ ਬਹਿ ਗਿਆ। ਹਰਨਾਮ ਤੇ ਬਸੰਤ ਕੌਰ ਨੇ ਉੱਠਣ ਵਿੱਚ ਉਹਦੀ ਮਦਦ ਕੀਤੀ। ਨਹੀਂ, ਮੈਂ ਅੱਗੇ ਵੀ ਆਖਿਆ ਏ ਕਿ ਮੈਂ ਮਾਪਿਆਂ ਦੀਆਂ ਗਲਤੀਆਂ ਛਾਂਟਣ ਵਾਲਿਆਂ ਵਿੱਚੋਂ ਨਹੀਂ। ਮੈਂ ਤੇਰੇ ਬਾਰੇ ਕੁਝ ਨਹੀਂ ਕਹਿ ਸਕਦਾ। ਮੈਂ ਆਪਣੇ ਦਿਲ ਦੀ ਆਖੀ ਏ। ਹਰਨਾਮ ਨੇ ਕੁਝ ਅੱਖਾਂ ਝੁਕਾ ਕੇ ਕਿਹਾ। ਸੁਣ, ਮੈਂ ਗੁੱਸੇ ਨਾਲ ਨਹੀਂ ਆਖਿਆ। ਲੈ, ਤੇਰੀ ਮਾਂ ਇੱਕ ਵਾਰ ਮੂੰਹੋਂ ਆਖ ਦੇਵੇ ਤੇ ਮੈਂ ਸਾਰੀ ਉਮਰ ਵਾਸਤੇ ਸ਼ਰਾਬ ਛੱਡੀ। ਪੁੱਛ ਸੋ, ਸੌਦਾ ਪੁੱਜਦਾ ਏ? ਬਸੰਤ ਕੌਰ ਦੀ ਥਾਂ ਲੱਖਾ ਸਿੰਘ ਨੇ ਪੁੱਤਰ ਦੇ ਚਿਹਰੇ ਵੱਲ ਤੱਕਦਿਆਂ ਕਿਹਾ। ਮਾਂ-ਪਿਓ ਦੇ ਝਗੜੇ ਵਿੱਚ ਧੀਆਂ ਪੁੱਤਰ ਦਖਲ ਨਹੀਂ ਦੇ ਸਕਦੇ ਬਾਪੂ। ਇੱਕ ਜਵਾਨ ਪੁੱਤਰ ਹੋਰ ਕੀ ਜਵਾਬ ਦੇਵੇ? ਤੂੰ ਇਹ ਦੱਸ, ਹੁਣ ਹਾਲ ਕੀ ਏ? ਮੈਂ ਡਾਕਟਰ ਵੱਲੇ ਜਾਵਾਂ? ਹਰਨਾਮ ਸਿੰਘ ਨੇ ਚੱਜ ਨਾਲ ਲੱਖਾ ਸਿੰਘ ਦਾ ਘਰ ਪੂਰਾ ਕਰ ਦਿੱਤਾ। ਮੇਰਾ ਖ਼ਿਆਲ ਏ ਹੁਣ ਲੋੜ ਨਹੀਂ। ਦਿਲ ਨੂੰ ਕੁਝ ਹੁੰਦਾ ਏ ਤੇ ਸਿਰ ਨੂੰ ਮਾੜੇ-ਮਾੜੇ ਚੱਕਰ ਆਉਂਦੇ ਨੇ। ਨਹਾਤਿਆਂ ਠੀਕ ਹੋ ਜਾਵਾਂਗਾ। ਲੱਖਾ ਸਿੰਘ ਨੇ ਵਾਹਵਾ ਹੌਸਲੇ ਨਾਲ ਕਿਹਾ। ਡਾਕਟਰ ਨੂੰ ਤਾਂ ਮੈਂ ਇੱਕ ਵਾਰ ਹੋਰ ਲਿਆਵਾਂਗਾ, ਪਹਿਲਾਂ ਤੂੰ ਨਹਾ ਧੋ ਲੈ। ਹਰਨਾਮ ਨੇ ਕੁਰਸੀ ਤੋਂ ਉੱਠਦਿਆਂ ਕਿਹਾ। ਇੱਕ ਮੁੱਦਤ ਦੇ ਬਾਅਦ ਬਸੰਤ ਕੌਰ ਨੇ ਆਪਣੇ ਹੱਥੀਂ ਪਤੀ ਨੂੰ ਨੁਹਾਇਆ। ਗੁਸਲਖਾਨੇ ਵਿੱਚ ਚੌਂਕੀ 'ਤੇ ਬਿਠਾ ਕੇ ਗਰਮ ਪਾਣੀ ਪਾ-ਪਾ ਕੇ ਉਹ ਲੱਖਾ ਸਿੰਘ ਦਾ ਪਿੰਡਾ ਮਲ ਰਹੀ ਸੀ। ਉਹਨੂੰ ਵਿਆਹ ਦੇ ਪਹਿਲੇ ਸਾਲ ਯਾਦ ਆ ਗਏ। ਉਹਦੀਆਂ ਅੱਖਾਂ ਵਿੱਚੋਂ ਬੇਮੁਹਾਰੇ ਹੰਝੂ ਵਹਿ ਤੁਰੇ। ਉਹਨੇ ਰੋਕਣ ਦਾ ਯਤਨ ਨਾ ਕੀਤਾ। ਸ਼ਾਇਦ ਉਹਦੇ ਰੋਕਿਆਂ ਰੁਕਦੇ ਵੀ ਨਾ। ਹੰਝੂ ਦੁਨੀਆਂ ਵਿੱਚ ਸਭ ਨਾਲੋਂ ਅਮੋੜ ਹਨ।
Please like, share and subscribe.